ਹਾਂਜੀ, ਸਤਿ ਸ਼੍ਰੀ ਅਕਾਲ। ਕੀ ਕਿੱਦਾਂ ਅੱਗ ਲੱਗੀ? ਕੀ ਨਾਂ ਤੁਹਾਡਾ?
ਗੁਰਨਾਮ ਸਿੰਘ ਜੀ।
ਗੁਰਨਾਮ ਸਿੰਘ ਜੀ।
ਹਾਂਜੀ।
ਤੇ ਬਹੁਤ ਜ਼ਿਆਦਾ ਤੁਹਾਡਾ ਨੁਕਸਾਨ ਹੋਇਆ, ਕਿੱਦਾਂ ਇਹ ਅੱਗ ਦਾ ਪਤਾ
ਹਨੇਰੀ ਆਈ, ਤੂਫਾਨ ਆਇਆ ਜੀ ਪਿੱਛੋਂ,
ਪਤਾ ਹੀ ਨਹੀਂ ਲੱਗਾ, ਅਸੀਂ ਘਰ ਨਹੀਂ ਹੈਗੇ।
ਅੱਛਾ ਜੀ।
ਇੱਧਰ ਪਿੱਛੋਂ ਅੱਗ ਆਈ ਹੈ ਤਾਂ ਅਸੀਂ ਤੇ ਇੱਧਰ ਗਏ, ਦੂਜੇ ਧੰਗਾਰੇ ਵੱਲ ਗਏ ਸੀ।
ਇੱਥੇ ਸਾਡੀ ਤੂੜੀ ਪਈ ਸੀ ਖੁੱਲੀ।
ਆਉਂਦਿਆਂ ਫੋਨ ਆਇਆ ਵੀ ਅੱਗ ਲੱਗ ਗਈ, ਆ ਜਾਓ। ਉੱਥੋਂ ਸਾਡੇ ਕੋਲ ਨਿਕਲੇ ਨਹੀਂ ਗਿਆ, ਅੱਗੇ ਸਫੈਦੇ ਡਿੱਗੇ ਰਾਹ 'ਚ, ਆਉਂਦਿਆਂ ਨੂੰ ਲੋ ਹੋ ਗਿਆ।
ਆਉਂਦਿਆਂ ਨੂੰ ਸਭ ਕੁਝ ਲੂਹ ਹੋ ਗਿਆ ਜੀ,
ਪਤਾ ਹੀ ਨਹੀਂ ਲੱਗਾ।
ਹਨੇਰੀ ਇੰਨੀ ਜ਼ਿਆਦਾ ਹਨੇਰੀ, ਕੁਝ ਦਿਖਾਈ ਵੀ ਨਹੀਂ ਦਿੰਦਾ ਜੀ।
ਹੋਰ
ਇਹ
ਕਿੰਨਾ ਕੁ ਨੁਕਸਾਨ ਹੋ ਗਿਆ ਜੀ ਤੁਹਾਡਾ ਲਗਭਗ?
ਆਪਣੇ ਜੀ ਤੂੜੀ ਦਾ ਜੀ ਪੰਜ ਸੌ ਟਰਾਲੀ ਤੂੜੀ ਦੀ ਸੀ ਜੀ, ਤੇ ਨਵੀਂ ਕੰਬਾਈਨ ਸੀ ਜੀ, ਮੋਟਰਸਾਈਕਲ ਸੀ ਜੀ, ਬਾਕੀ ਉਹ ਸਮਾਨ ਜਿਹੜਾ ਇੱਧਰ ਪਿਆ ਸੀ ਉਹ ਤਾਂ
ਅੱਠ ਦਸ ਲੱਖ ਦੀ ਉਹ ਸ਼ੈੱਡ ਹੀ ਹੈ ਜੀ, ਸਾਰੀ ਤਰੇੜਾ ਮਾਰ ਗਈ ਹੈ ਜੀ ਸਾਰੀ, ਵਿੱਚੋਂ ਤੂੜੀ ਚਾਰ ਪੰਜ ਸੌ ਟਰਾਲੀ ਤੂੜੀ ਦੀ ਸੀ ਵਿੱਚ।
ਕੰਬਾਈਨ ਕਿਹੜਾ ਮਾਡਲ ਸੀ ਤੁਹਾਡੀ ਇਹ?
ਇਹ ਤੇਈ ਮਾਡਲ ਸੀ ਜੀ।
ਤੇ ਬੁਲਟ ਜਿਹੜਾ ਸੀ?
ਬੁਲਟ ਸੀ ਜੀ, ਇਹ ਵੀ ਚੌਵੀ ਮਾਡਲ ਜੀ।
ਇਹ ਤਾਂ ਨੰਬਰ ਵੀ ਨਹੀਂ ਆਇਆ।
ਤੇ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ ਤੁਸੀਂ ਜੀ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਸਾਡਾ ਜੋ ਸਾਡਾ ਹੋਇਆ ਚਲੋ ਦਿੱਤਾ ਜਾਵੇ ਜੀ।
ਮੁਆਵਜ਼ਾ ਜੋ ਬਣਦਾ ਸਾਨੂੰ ਦਿੱਤਾ ਜਾਏ।
ਅੱਗ ਆਈ ਕਿੱਧਰੋਂ ਸੀਗੀ ਇਹ?
ਇਹ ਪਿੱਛੋਂ ਆਈ ਹਨੇਰੀ
ਪਤਾ ਨਹੀਂ ਜੀ ਕਿੱਧਰੋਂ ਆਈ ਹੈ, ਪਰ ਜਿੱਧਰ ਹਨੇਰੀ ਆਈ ਉੱਧਰ ਹੀ ਅੱਗ
ਲੈ ਕੇ ਆਈ ਪਿੱਛੋਂ ਹੀ ਤੂਫਾਨ ਜੀ।
ਰੋਲਿੰਗ ਨਾਲ ਹੀ।
ਬਾਹਰ ਰੋਲੇ ਆਈ, ਪਤਾ ਹੀ ਨਹੀਂ ਲੱਗਾ, ਬਾਹਰ ਤਾਂ ਨਿਕਲਿਆ ਹੀ ਨਹੀਂ ਗਿਆ।
ਹਾਂਜੀ ਹਾਂਜੀ, ਨਾਲ ਹੀ ਆ ਗਈ ਹੈ ਜੀ।
ਚਾਰ ਛੇ
ਜਦੋਂ ਅੱਗ ਲੱਗ ਗਈ ਫਿਰ ਪਤਾ ਲੱਗਾ ਵੀ ਅੱਗ ਲੱਗ ਗਈ ਏ।
ਦੇ ਹਿਸਾਬ ਦੇ ਨਾਲ ਹੋਇਆ?
ਪੰਜਾਹ ਸੱਠ ਲੱਖ ਦਾ ਨੁਕਸਾਨ ਹੋ ਗਿਆ ਜੀ ਸਾਡਾ। ਦੋ ਸ਼ੈੱਡਾਂ ਸੜ ਗਈਆਂ ਤੂੜੀ ਦੀਆਂ ਜੀ, ਇੱਕ ਕੰਬਾਈਨ ਸੜ ਗਈ, ਬੁਲਟ ਮੋਟਰਸਾਈਕਲ ਸੜ ਗਿਆ ਜੀ।
ਬਾਕੀ ਆਹ ਸਮਾਨ ਟਾਇਰ ਟੂਰ ਜੋ ਪਏ ਹਨ ਉਹ ਸਾਫ ਕੁ ਸੜ ਗਿਆ ਜੀ।
ਦੋ ਹਜ਼ਾਰ ਮੱਝਾਂ ਵੀ ਸਾਡੀਆਂ ਜੀ ਵਿੱਚ ਲੂਹ ਹੋ ਗਈ।
ਗਾਈ ਇੱਕ ਲਹੂ ਹੋ ਗਈ ਹੈ ਜੀ, ਇੱਕ ਕੱਟਾ ਲੂਹ ਹੋ ਗਿਆ ਜੀ, ਗਾਈ ਤਾਂ ਉਹ ਮੁੱਕੀ ਗਈ ਹੈ ਨਾ।
ਅਸੀਂ ਬਹੁਤ ਮਹਾਂ ਬਚੇ, ਸਾਡੇ ਘਰੇ ਅੱਗ ਵੜ ਚੱਲੀ ਸੀ ਜੀ, ਬਹੁਤ ਮੁਸ਼ਕਲ ਬਚਾਈ ਸਾਡੇ ਘਰਾਂ ਦੇ ਵਿੱਚ ਅੰਦਰ।
ਫਾਈਵ ਗ੍ਰੇਡ ਵਾਲੀ ਗੱਡੀ ਕਦੋਂ ਆਈ ਆ?
ਇਹ ਤਾਂ ਹੁਣ ਆਈ ਹੈ ਜੀ।
ਅੱਜ ਆਈ ਹੈ ਜੀ।
ਅਸੀਂ ਰਾਤ ਦੇ ਕੱਲ ਦੇ ਫੋਨ ਕੀਤੇ ਹੋਏ ਨੇ।
ਰਾਤ ਦੇ ਪਿੰਡ ਵਾਲਿਆਂ ਦੇ ਸੰਯੋਗ ਨਾਲ ਹੀ ਮਾੜਾ ਮੋਟਾ ਕੁਝ ਕਰ ਸਕੇ, ਨਹੀਂ ਤੇ ਕਿਸੇ ਨੇ ਨਹੀਂ ਹੋਰ ਆਇਆ ਹੈ ਜੀ।
ਰਾਤ ਸੱਤ ਵਜੇ ਕੀਤੇ ਹੋਏ ਨੇ ਜੀ।
ਫੋਨ ਕੀਤਾ ਸੀ ਫਾਈਵ ਗ੍ਰੇਡ?
ਬੜੇ ਫੋਨ ਕੀਤੇ
ਸੱਤ ਵਜੇ ਇੱਕ ਸੌ ਬਾਰਾਂ ਦੇ ਕਾਲ ਕੀਤੀ ਹੈ, ਸੱਤ ਵਜੇ ਦੀ ਕੋਈ ਨਹੀਂ ਆਈ।
ਪਾਣੀ ਬੰਦੇ
ਬੜਿਆਂ ਨੂੰ ਫੋਨ ਕੀਤਾ।
ਪੁਲਿਸ ਪ੍ਰਸ਼ਾਸਨ?
ਕੋਈ ਨਹੀਂ ਆਇਆ।
ਪੁਲਿਸ ਪ੍ਰਸ਼ਾਸਨ ਆਏ ਸੀ ਰਾਤ ਆ ਕੇ ਉਹ ਗੇੜਾ ਲਾ ਕੇ ਚਲ ਗਏ ਸੀ।
ਉਹ ਪਰੇ ਚੱਲ ਗਏ ਆ ਕੇ ਜੀ।
ਉਹਨਾਂ ਦੇ ਕੀ ਕਰਨਾ ਜੀ।
ਅ, ਗਈਆਂ ਨੇ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ ਕਿ?
ਮੈਂ ਮਾਨਯੋਗ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, local body minister doctor Ravjot ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੀ ਫਰਿਆਦ ਨੂੰ ਸੁਣਿਆ। ਅੱਜ ਤੋਂ ਸਾਲ ਪਹਿਲਾਂ ਮੈਂ ਮੁੱਖ ਮੰਤਰੀ ਸਾਹਿਬ ਨਾਲ ਜਾ ਕੇ ਰਿਕੁਐਸਟ ਕੀਤੀ ਸੀ ਕਿ ਸਾਡਾ ਸ਼ਹਿਰ ਬਹੁਤ ਵੱਡਾ ਹੋ ਗਿਆ, ਸਾਡੇ ਕੋਲ ਸੀਵਰੇਜ ਸਾਫ਼ ਕਰਨ ਦੀ ਇੱਕੋ ਹੀ ਗੱਡੀ ਆ। ਉਹਨਾਂ ਨੇ ਸਾਡੀ ਬੇਨਤੀ ਪ੍ਰਵਾਨ ਕਰਦਿਆਂ ਅੱਜ ਦੋ ਕਰੋੜ ਦੇ ਕਰੀਬ ਗੱਡੀਆਂ ਦੇ ਦਿੱਤੀਆਂ। ਹਜੇ ਪੰਜ ਛੇ ਗੱਡੀਆਂ ਆਣੀਆਂ ਹੋਰ ਰਹਿੰਦੀਆਂ ਆ, ਜਿਹੜੀਆਂ ਕਿ ਤਿਆਰ ਨਹੀਂ ਸੀ ਹੋਈਆਂ, ਕਿਉਂਕਿ ਮੈਂ ਤਾਂ ਇਹ ਜਲਦੀ ਕਰ ਲਈ ਕਿ ਸਾਡੇ ਸ਼ਹਿਰ ਦੇ ਵਿੱਚ ਜਿਹੜਾ ਸੀਵਰੇਜ ਦਾ ਕੰਮ ਰੁਕਿਆ ਆ ਉਹਨੂੰ ਪੂਰਾ ਕਰ ਸਕੀਏ।
ਪਰ ਮੈਂ ਇਹ ਦੱਸਣਾ ਚਾਹੁੰਦਾ ਕਿ ਮੈਂ ਬਾਕੀ ਸਰਕਾਰਾਂ ਦੀ ਤਰ੍ਹਾਂ ਨਹੀਂ, ਜਦੋਂ ਜਦੋਂ ਵੀ ਲੋੜ ਪਈ ਆ ਨਗਰ ਕੌਂਸਲ ਨੂੰ, ਸਰਕਾਰ ਵੱਲੋਂ ਪੂਰੀ ਸਹਾਇਤਾ ਕਰਾ ਕੇ ਦਿੱਤੀ ਆ। ਔਰ ਅਜੇ ਇੱਕ ਵੱਡੀ ਗੱਲ ਆ ਕਿ ਦੋ ਕਰੋੜ ਦੀ ਮਸ਼ੀਨਰੀ ਜਿਹੜੀ ਅੱਜ ਆਪਾਂ ਲੋਕਾਂ ਨੂੰ ਸਮਰਪਿਤ ਕੀਤੀ ਆ। ਮੈਂ ਧੰਨਵਾਦ ਕਰਦਾ ਆ ਆਪਣੀ ਨਗਰ ਕੌਂਸਲ ਦੀ ਪ੍ਰਧਾਨ ਬੀਬੀ ਬਲਵਿੰਦਰ ਕੌਰ ਜੀ ਦਾ, ਸਮੂਹ ਕੌਂਸਲਰਾਂ ਦਾ, ਤਾਂ ਕਿ ਅਸੀਂ ਜਿਹੜੀ ਸ਼ਹਿਰ ਦੀ ਸਫਾਈ ਆ, ਮੈਂ ਇਹਨਾਂ ਨੂੰ ਹੁਣ ਬੇਨਤੀ ਕੀਤੀ ਆ ਕਿ ਦਿਨ ਰਾਤ ਇੱਕ ਕਰਕੇ ਆਪਾਂ ਜਿਹੜਾ ਸ਼ਹਿਰ ਆ ਸੀਵਰੇਜ ਦੇ ਪੱਖੋਂ ਸਾਫ਼ ਕਰਨਾ ਹੈ।
ਅੱਛਾ, ਵੱਡੀ ਗੱਲ ਇਹ ਹੈ ਕਿ ਇਹ ਮਸ਼ੀਨਾਂ ਤਾਂ ਆ ਗਈਆਂ, ਕਈ ਵਾਰੀ ਇਹ ਸੁਣਨ ਚ ਮਿਲਦਾ ਕਿ ਜਿਹੜੇ ਸਫਾਈ ਸੇਵਕ ਨੇ, ਸਫਾਈ ਮੁਲਾਜ਼ਮ ਨੇ,
ਉਹਦਾ ਵੀ ਪੂਰਾ ਇੰਤਜ਼ਾਮ ਕੀਤਾ ਜੀ। ਇੱਕ ਹਫ਼ਤਾ ਪੂਰਾ ਆਪਾਂ ਟ੍ਰੇਨਿੰਗ ਦਵਾਵਾਂਗੇ।
ਠੀਕ ਹੈ।
ਪੁਰਾਣੇ ਜਿਹੜੇ ਮੁੰਡੇ ਐਕਸਪਰਟ ਆ, ਉਹਨਾਂ ਕੋਲ ਟ੍ਰੇਨਿੰਗ ਦਵਾ ਕੇ ਹਫ਼ਤੇ ਬਾਅਦ ਜੇ ਅੱਜ ਇੱਕ ਜਗ੍ਹਾ 'ਤੇ ਸਾਰੇ ਕੰਮ ਕਰੂਗੇ, ਕਿਉਂਕਿ ਉੱਥੇ ਹੀ ਕੰਮ ਸਿੱਖੂਗੇ। ਉਸ ਤੋਂ ਬਾਅਦ ਜਦੋਂ ਵੀ ਲੋੜ ਪਊਗੀ ਮੁਲਾਜ਼ਮ ਵੀ ਰੱਖਾਂਗੇ, ਹੋਰ ਵੀ ਕੰਮ ਕਰਾਂਗੇ ਜੀ।
ਕੋਈ ਇਸ ਤਰ੍ਹਾਂ ਦਾ ਪ੍ਰਾਸ ਵਿੱਚ
ਜਦੋਂ ਐਨ ਪੂਰੇ ਟ੍ਰੇਨਡ ਹੋ ਜਾਊਗੇ, ਤਿੰਨ ਗੱਡੀਆਂ ਤਿੰਨ ਜ਼ੋਨਾਂ 'ਚ ਵੰਡ ਹੋ ਜਾਊਗੀਆਂ। ਸ਼ਹਿਰ ਤਿੰਨ ਜ਼ੋਨਾਂ 'ਚ ਵੰਡ ਕੇ ਉਹ ਅਲੱਗ-ਅਲੱਗ ਆਪਣੇ ਆਪਣੇ ਜ਼ੋਨ ਦੇ ਜਵਾਬਦੇਹ ਹੋਊਗੇ ਕਿ ਕਿਉਂ ਨਹੀਂ ਹੋਈ, ਕੰਪਲੇਂਟਾਂ ਘੱਟ ਜਾਊਗੀਆਂ।
ਠੀਕ।
ਸੀਵਰੇਜ ਤੋਂ ਇਲਾਵਾ ਹੋਰ ਕਿਹੜੀ ਕਿਹੜੀ ਗੱਡੀ ਹੈ?
ਹਾਂਜੀ, ਸਾਰੀਆਂ ਸੀਵਰੇਜ ਨਾਲ ਰਿਲੇਟਡ ਆ ਜੀ।
ਸੀਵਰੇਜ ਤੋਂ ਇਲਾਵਾ
ਠੀਕ।
ਆਹ ਖੜੀਆਂ ਜਿਹੜੀਆਂ ਛੋਟੀਆਂ ਮੁਹੱਲਿਆਂ 'ਚ ਜਾਣੀਆਂ, ਆਹ ਗੱਡੀ ਖੜੀ ਆ ਜਿਹੜੀ ਸਰੀਆ ਹੱਥ ਨਾਲ ਮਾਰਦੇ ਸੀ, ਇਹ ਗਲੀ ਦੇ ਵਿੱਚ ਲਾ ਦੇਣੀ ਆ, ਸਟਾਰਟ ਕਰ ਦੇਣੀ ਆ।
ਓਕੇ।
ਹੱਥ ਵਾਲਾ ਕੰਮ ਕੋਈ ਨਹੀਂ, ਜ਼ੋਰ ਵਾਲਾ, ਜਨਰੇਟਰ ਦੇ ਨਾਲ ਹੀ ਸੀਵਰੇਜ ਸਾਫ਼ ਹੋਊਗਾ ਛੋਟਾ ਵੀ। ਔਰ ਜਿਹੜਾ ਗਾਰ ਨਿਕਲਣ ਵਾਲਾ ਵੱਡਾ ਮਸਲਾ ਸੀ, ਮੁਲਾਜ਼ਮ ਸਾਡੇ ਵਿੱਚ ਵੜਦੇ ਸੀ, ਕੈਮਰਾ ਵੀ ਇੱਕ ਆਇਆ ਜੀ, ਜਿਹੜਾ ਕਿ ਕੈਮਰਾ ਵਿੱਚ ਪਾ ਕੇ ਦੱਸ ਸਕਦਾ ਕਿ ਇਸ ਪੁਆਇੰਟ 'ਤੇ ਬਲੋਕ ਆ, ਉੱਥੋਂ ਹੀ ਜਾ ਕੇ ਖੋਲ੍ਹ ਲਿਆ ਕਰੂਗਾ।
ਠੀਕ। ਹਾਂਜੀ ਹਾਂਜੀ, ਤੁਸੀਂ ਮੈਮ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਮੈਂ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਤੇ ਨਾਲ ਹੀ ਲੋਕਲ ਬੋਡੀ ਦੇ ਅ, ਮੰਤਰੀ ਸ ਰਵਜੋਤ ਸਿੰਘ ਜੀ ਦਾ ਤੇ ਹਲਕਾ ਇੰਚਾਰਜ ਨਵਾਂਸ਼ਹਿਰ ਲਲਿਤ ਮੋਹਨ ਪਾਠਕ ਜੀ ਦਾ, ਜਿਨ੍ਹਾਂ ਦੇ ਸਹਿਯੋਗ ਨਾਲ ਸਾਨੂੰ ਇਹ ਮਸ਼ੀਨਰੀ ਮਿਲੀ ਹੈ। ਤੇ ਇਸ ਦੇ ਨਾਲ ਜਿਹੜੇ ਸਾਡੇ ਸ਼ਹਿਰ ਵਿੱਚ ਸੀਵਰੇਜ ਦੀ ਬਲੋਕੇਜ ਦੀ ਪ੍ਰੋਬਲਮ ਹੈ, ਉਹਦਾ ਪਹਿਲ ਦੇ ਆਧਾਰ ਤੇ ਹੱਲ ਕੀਤਾ ਜਾਵੇਗਾ ਤੇ ਮੈਂ ਆਉਣ ਵਾਲੇ ਸਮੇਂ ਵਿੱਚ ਸੀਵਰੇਜ ਦੀ ਕਿਸੇ ਤਰ੍ਹਾਂ ਦੀ ਵੀ ਕੋਈ ਵੀ ਪ੍ਰੋਬਲਮ ਨਹੀਂ ਹੋਵੇਗੀ। ਹਾਂਜੀ।
ਨਗ ਅੱਜ ਨਗਰ ਕੌਂਸਲ ਨਵਾਂਸ਼ਹਿਰ ਵੱਲੋਂ ਪੰਜਾਬ ਸਰਕਾਰ ਵੱਲੋਂ ਜਿਹੜੀ ਗੱਡੀਆਂ ਤਿੰਨ ਮੁਹੱਈਆ ਕਰਕੇ ਛੋਟੀਆਂ ਗੱਡੀਆਂ ਵੀ ਮੁਹੱਈਆ ਕੀਤੀਆਂ, ਇੱਕ ਬਹੁਤ ਸ਼ਲਾਘਾਯੋਗ ਕਦਮ ਹੈ ਸਰਕਾਰ ਦਾ। ਅਤੇ ਇਹ ਤੋਂ ਸਾਫ਼ ਜ਼ਾਹਰ ਹੁੰਦਾ ਵੀ ਆਪਾਂ ਸ਼ਹਿਰ ਦੇ ਵਿਕਾਸ ਲਈ, ਸ਼ਹਿਰ ਦੇ ਜਿਹੜਾ ਲੰਬੇ ਸਮੇਂ ਰੁਕਿਆ ਸੀਵਰ, ਉਹਨੂੰ ਸਾਫ਼ ਕਰਨ ਦੇ ਵਿੱਚ ਇਹ ਗੱਡੀਆਂ ਵਡਮੁੱਲਾ ਯੋਗਦਾਨ ਪਾਉਣਗੀਆਂ। ਜਿਵੇਂ ਕਿ ਸ਼ਹਿਰ ਦੇ ਬਹੁਤ ਸ਼ਹਿਰ ਦੀ ਕੰਪਲੇਂਟਾਂ ਹੀ ਆ ਰਹੀਆਂ ਸੀਗੀਆਂ। ਚਰਚ ਕਲੋਨੀ ਸਾਡਾ ਨਵੇਂ ਸ਼ਹਿਰ 'ਤੇ ਬੜੇ ਇੱਕ ਸਮੱਸਿਆ ਦਾ ਘਰ ਸੀ ਨਵੀਂ ਆਬਾਦੀ ਦਾ, ਇਮਰਾਂ ਵਾਸੀ ਦਾ, ਇਹ ਵੀ ਸਾਡੇ ਸਾਨੂੰ ਨਿਜਾਤ ਮਿਲੂਗੀ। ਅਤੇ ਮੈਂ ਹਲਕਾ ਇੰਚਾਰਜ ਬਲਵਿੰਦਰ ਕੌਰ ਪ੍ਰਧਾਨ ਜੀ ਦਾ, ਸਮੁੱਚੇ ਕੌਂਸਲ ਦਾ ਇਹ ਧੰਨਵਾਦੀ ਹਾਂ, ਜਿਨ੍ਹਾਂ ਨੇ ਅੱਜ ਸੋਹਣਾ ਮੁਹਿੰਮ ਦਾ ਉਦਘਾਟਨ ਕਰਕੇ ਗੱਡੀਆਂ ਨੂੰ ਰਵਾਨਾ ਕੀਤਾ। ਇਹਨਾਂ ਕੁਝ ਸ਼ਹਿਰੀਆਂ ਨੂੰ ਵਿਸ਼ਵਾਸ ਦਿਵਾਉਂਦਾ ਵੀ ਨਗਰ ਕੌਂਸਲ ਨਵਾਂਸ਼ਹਿਰ ਬਿਲਕੁਲ ਪਾਰਦਰਸ਼ੀ ਨਾਲ ਕੰਮ ਕਰੂੰਗੀ ਅਤੇ ਸਾਰੇ ਸ਼ਹਿਰ ਦਾ ਭਲਾ ਕਰੂੰਗੀ, ਵਿਕਾਸ ਵਧੀਆ ਕਰੂੰਗੀ। ਜੈ ਹਿੰਦ, ਜੈ।
ਤੇ ਮੈਂ ਇਹ ਪੱਤਰਕਾਰ ਭਾਈਚਾਰੇ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਤੇ ਨਾਲੇ ਜਿਹੜੇ ਇੱਥੇ ਆਏ ਸਾਰੇ ਮੇਰੇ ਪਤਵੰਤੇ ਸੱਜਣਾ ਦਾ ਬਹੁਤ ਬਹੁਤ ਧੰਨਵਾਦ।
ਹਾਂਜੀ ਸਰ।
ਮੈਂ ਪੰਜਾਬ ਸਰਕਾਰ ਦਾ, ਸਾਡੇ ਹਲਕਾ ਇੰਚਾਰਜ ਸ਼੍ਰੀ ਲਲਿਤ ਮੋਹਨ ਪਾਠਕ ਦਾ, ਧੰਨਵਾਦ ਕਰਦਾ ਕਿ ਉਹਨਾਂ ਨੇ ਮਿਊਨਿਸਪਲ ਕਮੇਟੀ ਨਵਾਂ ਸ਼ਹਿਰ ਨੂੰ ਲਗਭਗ ਡੇਢ ਤੋਂ ਲੈ ਕੇ ਦੋ ਕਰੋੜ ਦੇ ਕੀਮਤ ਦੀ ਜਿਹੜੀ ਆ ਮਸ਼ੀਨਰੀ ਦਿੱਤੀ ਹੈ, ਕਿਉਂਕਿ ਸ਼ਹਿਰ ਦੇ ਵਿੱਚ ਸੀਵਰੇਜ ਦੀ ਬਹੁਤ ਵੱਡੀ ਸਮੱਸਿਆ ਸੀ। ਜਿਹੜੀਆਂ ਵੱਡੀਆਂ ਡੂੰਘੀਆਂ ਹੌਦੀਆਂ, ਜਿਹੜੀਆਂ ਤੀਹ ਤੀਹ ਫੁੱਟ, ਪੈਂਤੀ ਪੈਂਤੀ ਫੁੱਟ ਡੂੰਘੀਆਂ, ਲਗਭਗ ਤੀਹ ਪੈਂਤੀ ਸਾਲ ਦਾ ਜਦ ਦਾ ਸੀਵਰੇਜ ਨਵਾਂ ਪਿਆ ਆ, ਵੱਡੀਆਂ ਲਾਈਨਾਂ ਪਈਆਂ ਆ, ਉਦੋਂ ਦੀ ਉਹਦੇ ਤੱਕ ਕਦੇ ਸਫਾਈ ਨਹੀਂ ਹੋਈ। ਇਹ ਗ੍ਰੈਬ ਬਕਟ ਮਸ਼ੀਨਜ਼ ਉਹਨਾਂ ਨੇ, ਸਰਕਾਰ ਨੇ ਦਿੱਤੀਆਂ ਆ। ਆਉਣ ਵਾਲੇ ਸਮੇਂ 'ਚ ਉਹਨਾਂ ਸਾਰਿਆਂ ਦੀ ਸਫਾਈ ਕਰਾਈ ਜਾਊਗੀ। ਮੈਂ ਬਲਵਿੰਦਰ ਕੌਰ ਸਾਡੀ ਨਗਰ ਕੌਂਸਲ ਦੇ ਪ੍ਰਧਾਨ ਬਣਾਏ ਬਣੇ ਆ, ਇਹਨਾਂ ਨੂੰ ਵੀ ਬਹੁਤ ਬਹੁਤ ਵਧਾਈ ਦਿੰਦਾ ਕਿ ਤੁਹਾਡੇ ਸਮੇਂ ਦੇ ਵਿੱਚ ਐਡਾ ਵੱਡਾ ਕੰਮ ਜਿਹੜਾ ਹੋਣਾ ਜਾ ਰਿਹਾ ਕਿ ਨਵੇਂ ਸ਼ਹਿਰ ਦੇ ਵਿੱਚ ਜਿਹੜੀ ਸੀਵਰੇਜ ਦੀ ਸਮੱਸਿਆ ਆ, ਉਹ ਜਲਦੀ ਹੀ ਹੱਲ ਹੋਣ ਜਾ ਰਹੀ ਆ।
ਸਰ, ਕਈ ਵਾਰੀ ਇਦਾਂ ਹੁੰਦਾ ਨਾ ਕਿ ਜਿਵੇਂ ਕਿ ਮਸ਼ੀਨਾਂ ਤਾਂ ਆ ਗਈਆਂ ਤੇ ਮੁਲਾਜ਼ਮ ਨਹੀਂ ਅਵੇਲੇਬਲ ਹੁੰਦੇ, ਤੇ ਅ, ਨਵੇਂ ਮੁਲਾਜ਼ਮ ਭਰਤੀ ਵੀ ਕੀਤੇ ਜਾਣਗੇ ਜਾਂ ਕਿੱਦਾਂ?
ਉਹ ਸਾਰਾ ਪ੍ਰਬੰਧ ਲਗਭਗ ਜਿਹੜਾ ਆ, ਉਹ ਜਿਹੜੇ ਜਿੱਦਾਂ ਬੱਲੂ ਪ੍ਰਧਾਨ ਜੀ ਨੇ ਦੱਸਿਆ ਕਿ ਆਇਡੈਂਟੀਫਾਈ ਕਰ ਲਏ ਆ ਮੁਲਾਜ਼ਮ, ਉਹਨਾਂ ਨੂੰ ਟ੍ਰੇਨਿੰਗ ਦੇ ਕੇ ਸੀਵਰੇਜ ਦੇ ਕੰਮ ਲਈ ਜਿਹੜਾ ਉਹ ਉਤਾਰ ਦਿੱਤਾ ਜਾਊਗਾ। ਅੱਜ ਤੋਂ ਹੀ ਕੰਮ ਸ਼ੁਰੂ ਹੈ।
ਅੱਠ ਦਿਨ ਜੜੀ ਬੂਟੀ ਵਾਲਾ ਪਾਣੀ ਪੀਣ ਦੇ ਨਾਲ ਸ਼ੂਗਰ ਰੋਗ ਤੋਂ ਸਦਾ ਲਈ ਛੁਟਕਾਰਾ ਪਾਓ। ਫੀਸ ਸ਼ਰਧਾ ਅਨੁਸਾਰ। ਘਟੇ ਹੋਏ ਸੈੱਲ ਇੱਕ ਦਿਨ ਦੇ ਵਿੱਚ ਸ਼ਰਤੀਆ ਵੱਧ ਜਾਣਗੇ। ਫੋਨ ਕਰੋ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿੰਨਵੇਂ, ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿੰਨਵੇਂ।